ਸਰ, ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ ਸਰ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ?
ਦੇਖੋ, ਅਹ ਭਾਰਤ ਦੇਸ਼ ਆ ਜਿਹੜਾ, ਇਹ ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨੀਆਂ ਦਾ।
ਜੀ।
ਤਾਂ ਇਸ ਦੇਸ਼ ਦੇ ਅੰਦਰ ਬਹੁਤ ਸਾਰੇ ਲੋਕ ਅਜਿਹੇ ਆ ਜਿਹੜੇ ਆਪਦੇ ਗੁਰੂਆਂ ਨੂੰ, ਪੀਰਾਂ ਨੂੰ, ਪੈਗੰਬਰਾਂ ਨੂੰ ਦੇ ਜਿਹੜੇ ਆ ਉਹਨਾਂ ਸਥਾਨਾਂ ਦੇ ਦਰਸ਼ਨ ਨਹੀਂ ਕਰ ਪਾਉਂਦੇ। ਤਾਂ ਸਰਕਾਰ ਨੇ ਫੈਸਲਾ ਕੀਤਾ ਕਿ ਜੋ ਲੋਕ ਆਪਣੇ ਅਹ, ਦਰਸ਼ਨ ਕਰਨਾ ਚਾਹੁੰਦੇ ਆ ਸਥਾਨਾਂ ਤੇ, ਤਾਂ ਉਹਦੇ ਲਈ ਸਰਕਾਰ ਨੇ ਉਪਰਾਲਾ ਕੀਤਾ। ਸੋ ਇਹ ਜਿਹੜੀ ਹੈਗੀ ਅੱਜ ਅਨੰਦਪੁਰ ਸਾਹਿਬ, ਨੈਣਾ ਦੇਵੀ ਤੇ ਅੰਮ੍ਰਿਤਸਰ ਸਾਹਿਬ ਜਾਊਗੀ ਔਰ ਉੱਥੇ ਜਿਹੜਾ ਹੈਗਾ ਉਹਨਾਂ ਸਥਾਨਾਂ ਦੇ ਦਰਸ਼ਨ ਕਰਨਗੇ। ਇਹ ਜਿਹੜਾ ਮਕਸਦ ਆ ਸਰਕਾਰ ਦਾ, ਤਾਂ ਕਿ ਕਿਉਂਕਿ ਅਸੀਂ ਤਾਂ ਸਾਡਾ ਜਿਹੜਾ ਧਾਰਮਿਕ ਦੇਸ਼ ਹੈ, ਇਸ ਦੇ ਅੰਦਰ ਸਭ ਤੋਂ ਵੱਧ ਦੇਵੀ ਦੇਵਤੇ ਸਾਡੇ ਦੇਸ਼ ਦੇ ਅੰਦਰ ਹੈ। ਸੋ ਉਹਨਾਂ ਸਥਾਨਾਂ ਦੇ ਉੱਤੇ ਜਿਹੜਾ ਹੈ, ਜਾ ਕੇ ਲੋਕ ਆ, ਉਹ ਆਪਦੇ ਵੱਖ-ਵੱਖ ਅਕੀਦੇ ਨੂੰ ਜਿਹੜਾ ਹੈਗਾ ਉਹ ਮੰਨਦੇ ਆ। ਇਹ ਬਹੁਤ ਵੱਡਾ ਉਪਰਾਲਾ ਔਰ ਬਹੁਤ ਉਹ ਲੋਕ ਜਿਹੜੇ ਖਾਸ ਕਰਕੇ ਸਾਰੀ ਜ਼ਿੰਦਗੀ ਅ, ਉਹਨਾਂ ਸਥਾਨਾਂ ਤੇ ਦਰਸ਼ਨ ਨਹੀਂ ਕਰ ਸਕਦੇ, ਉਹ ਆਪਦੇ ਦਰਸ਼ਨ ਕਰਨਗੇ ਔਰ ਆਪਦੇ ਜਿਹੜਾ ਹੈਗਾ ਉਹ ਆਨੰਦਮਈ ਜੀਵਨ ਨੂੰ ਬਤੀਤ ਕਰਨਗੇ।
ਸਰ, ਇਸ ਤੋਂ ਪਹਿਲਾਂ ਕੁੱਲ ਕਿੰਨੀਆਂ ਜਿਹੜੀਆਂ ਬੱਸਾਂ ਪੰਜਾਬ ਤੋਂ ਜਿਹੜੀਆਂ ਰਵਾਨਾ ਹੋ ਚੁੱਕੀਆਂ ਔਰ ਕਿੰਨੇ ਸ਼ਰਧਾਲੂ ਹੁਣ ਤੱਕ ਕਿਹੜੇ ਅ, ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਚੁੱਕੇ ਨੇ?
ਦੇਖੋ, ਪੰਜਾਬ ਦਾ ਤਾਂ ਡਾਟਾ ਮਤਲਬ ਪੰਜਾਬ ਲੈਵਲ ਤੇ ਹੋਊਗਾ। ਮੇਰੇ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨ ਦੱਸਿਆ ਸ਼ਾਇਦ ਵੀਹ ਹਜ਼ਾਰ ਤੋਂ ਉੱਤੇ ਜਿਹੜਾ ਸ਼ਰਧਾਲੂ ਹੈ ਉਹ ਪੰਜਾਬ ਪੰਜਾਬ ਦੇ ਵਿੱਚ ਜਿਹੜਾ ਹੈਗਾ ਜਾ ਚੁੱਕਾ ਔਰ ਪੰਜਾਬ ਤੋਂ ਬਾਹਰ ਵੀ ਜਿਵੇਂ ਸਾਲਾਸਰ, ਪਰ ਅਸੀਂ ਹਜੂਰ ਸਾਹਿਬ ਜਿਹੜੀ ਭੇਜਣੀ ਸੀਗੀ ਤੇ ਉਹਦੇ ਵਾਸਤੇ ਜਿਹੜਾ ਸੈਂਟਰ ਗਵਰਨਮੈਂਟ ਨੂੰ ਪੈਸੇ ਭਰੇ ਭਰਨ ਦੇ ਬਾਵਜੂਦ ਸਾਨੂੰ ਟ੍ਰੇਨਾਂ ਨਹੀਂ ਮਿਲੀਆਂ।
ਜੀ।
ਤਾਂ ਹੁਣ ਸਰਕਾਰ ਇਹ ਫੈਸਲਾ ਕਰ ਰਹੀ ਸੀ ਬਾਏ ਏਅਰ ਵੀ ਦਰਸ਼ਨ ਕਰਾਵਾਂਗੇ। ਸੋ ਇਹ ਜਿਹੜੀ ਆ ਲੱਖਾਂ ਲੋਕ ਆ ਜਿਹੜੇ ਇਸ ਦਾ ਆਨੰਦ ਮਾਣਨਗੇ। ਸੋ ਇਹ ਜਿਹੜਾ ਹੈਗਾ ਬਹੁਤ ਵੱਡਾ ਉਪਰਾਲਾ ਔਰ ਸਰਕਾਰ ਜਿਹੜੀ ਹੈ ਇਹ ਚਾਹੁੰਦੀ ਹੈ ਕਿ ਹਰ ਬੰਦਾ ਆਪਦੇ ਧਰਮ ਨੂੰ ਮੰਨੇ।
ਸਰ, ਬਾਈ ਏਅਰ ਦਾ ਜਿਹੜਾ ਖਰਚਾ ਹੋਊਗਾ ਉਹ ਵੀ ਸਾਰਾ ਪੰਜਾਬ ਗਵਰਨਮੈਂਟ ਦੇ ਵੱਲੋਂ ਹੋਊ?
ਸੋ ਸਰ ਪੰਜਾਬ ਗਵਰਨਮੈਂਟ ਹੀ ਕਰੂਗੀ, ਜੋ ਪੰਜਾਬ ਇਹ ਵੀ ਤਾਂ ਪੰਜਾਬ ਗਵਰਨਮੈਂਟ ਹੀ ਕਰ ਰਹੀ ਹੈ।
ਜੀ ਜੀ ਬਿਲਕੁਲ।
ਤਾਂ ਫਿਰ ਇਹ ਆ ਵੀ ਜੇ ਹੁਣ ਸੈਂਟਰ ਇਹ ਅੜੀ ਹੋਈ ਹੈ ਇਸ ਗੱਲ ਤੇ ਵੀ ਇਹ ਬਹਾਨਾ ਮਾਰੇ ਸਾਡੇ ਕੋਲ ਇੰਜਣ ਹੀ ਹੈ ਨਹੀਂ, ਤਾਂ ਫਿਰ ਕੋਈ ਗੱਲ ਨਹੀਂ, ਫਿਰ ਅਸੀਂ ਜਹਾਜ਼ਾਂ ਰਾਹੀਂ ਕਰ ਲਾਂਗੇ।
ਜੀ। ਸਰ, ਅੱਜ ਜਿਹੜਾ ਅੱਜ ਦਾ ਜਿਹੜਾ ਜੱਥਾ ਜਾ ਰਿਹਾ, ਇਹਦੇ ਵਿੱਚ ਕੁੱਲ ਕਿੰਨੇ ਸ਼ਰਧਾਲੂ ਨੇ ਔਰ ਇਹ ਕਿਹੜੇ ਕਿਹੜੇ ਜਿਹੜੇ ਮੁੱਖ ਜਿਹੜੇ ਧਾਰਮਿਕ ਸਥਾਨਾਂ ਤੇ ਹੁਣ- ਹੋ ਕੇ ਵਾਪਸ ਆਏਗਾ ਜੀ?
ਤਾਂ ਤੁਹਾਨੂੰ ਦੱਸਿਆ ਜੀ ਆਪਣਾ ਅਹ, ਸ੍ਰੀ ਅਹ, ਅਨੰਦਪੁਰ ਸਾਹਿਬ, ਨੈਣਾ ਦੇਵੀ, ਸ੍ਰੀ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਸਾਹਿਬ ਦੇ ਵਿੱਚ ਕਾਫੀ ਸਥਾਨ ਪੈਂਦੇ ਨੇ ਜੀ, ਤਾਂ ਉਹ ਉਹ ਸਾਰਿਆਂ ਦੇ ਦਰਸ਼ਨ ਕਰਾਓ।
ਜੀ। Thank you sir.